Ready start. Shubhdeep Singh Sidhu ਨੂੰ ਸਾਰੀ ਦੁਨੀਆ ਸਿੱਧੂ ਮੂਸੇਵਾਲਾ ਦੇ ਨਾਂ ਨਾਲ ਜਾਣਦੀ ਹੈ ਤੇ ਇਹ ਵੀ ਦਿਲਚਸਪ ਸੱਚ ਹੈ ਕਿ ਉਸਨੂੰ ਜਿੰਨਾ ਵੀ ਉਸਦੇ ਜਿਉਂਦੇ ਜੀਅ ਸੁਣਿਆ ਗਿਆ ਸੀ, ਉਸ ਤੋਂ ਕਿਤੇ ਜ਼ਿਆਦਾ ਉਸਨੂੰ ਮਰਨ ਤੋਂ ਬਾਅਦ ਸੁਣਿਆ ਗਿਆ। ਡੰਡੀ। ਦੇਸੀ ਤੇ ਵਿਦੇਸ਼ੀ ਮੰਚਾਂ 'ਤੇ ਉਸਦੇ ਗੀਤਾਂ ਦੀਆਂ ਧੂਮਾਂ ਪਈਆਂ ਤੇ ਪੱਟ 'ਤੇ ਥਾਪੀ ਮਾਰ ਕੇ ਆਕਾਸ਼ ਵੱਲ ਨੂੰ ਉਂਗਲੀ ਲਹਿਰਾਉਣ ਦਾ ਉਸਦਾ ਅੰਦਾਜ਼ ਬਾਲੀਵੁੱਡ ਤੇ ਹਾਲੀਵੁੱਡ ਦੇ ਕਈ ਦਿੱਗਜ ਫਨਕਾਰਾਂ ਤੇ ਨਾਮਵਰ ਕ੍ਰਿਕਟਰਾਂ ਵੱਲੋਂ ਬੜੀ ਸ਼ਾਨ ਨਾਲ ਵਰਤਿਆ ਗਿਆ ਸੀ। ਡੰਡੀ। ਸੰਸਾਰ ਭਰ ਵਿੱਚ ਅਤੇ ਖਾਸ ਕਰਕੇ ਪੰਜਾਬ ਵਿੱਚ ਉਸਦੇ ਗੀਤਾਂ ਨੂੰ ਬਿਨਾਂ ਸੁਣੇ ਹੀ ਨਿੰਦਣ ਤੇ ਭੰਡਣ ਵਾਲਿਆਂ ਦੀ ਵੱਡੀ ਗਿਣਤੀ ਸੀ, ਪਰ ਇਹਨਾਂ ਨੇ ਜਦੋਂ ਉਸਦੀ ਮੌਤ ਤੋਂ ਬਾਅਦ ਉਸਦੇ ਸਾਰੇ ਗੀਤ ਸੁਣੇ ਤੇ ਉਹਨਾਂ ਗੀਤਾਂ ਦੇ ਡੂੰਘੇ ਅਰਥ ਵਾਚੇ ਤਾਂ ਅਹਿਸਾਸ ਹੋਇਆ ਸੀ ਕਿ ਮੂਸੇਵਾਲਾ ਦਿਲ ਦਾ ਨੀ ਮਾੜਾ। ਡੰਡੀ। ਕਿਸਾਨੀ ਮੋਰਚੇ ਨੂੰ ਸਮਰਥਨ ਦਿੰਦਿਆਂ ਉਸਨੇ ਅੰਤਲੇ ਦਿਨਾਂ ਵਿੱਚ ਭਾਵਪੂਰਤ ਗੀਤ ਜਾਰੀ ਕੀਤੇ। ਡੰਡੀ। ਗੀਤਾਂ ਰਾਹੀਂ ਆਖੀਆਂ ਉਸਦੀਆਂ ਗੱਲਾਂ ਕਿਉਂਕਿ ਸੱਚੀਆਂ ਸਨ। ਡੰਡੀ। ਇਸ ਲਈ ਕੌੜੀਆਂ ਤਾਂ ਲੱਗਣੀਆਂ ਹੀ ਸਨ। ਡੰਡੀ। ਆਓ ਅੱਜ ਮੂਸੇਵਾਲੇ ਦੀਆਂ ਕੁਝ ਉੱਚੀਆਂ ਗੱਲਾਂ ਦੀ ਗੱਲ ਕਰੀਏ। ਮੂਸੇਵਾਲੇ ਦੀ ਅਗਲੀ ਉੱਚੀ ਗੱਲ ਉਸਦੇ ਬੋਲੇ ਲਫ਼ਜ਼ਾਂ ਦੀ ਤਾਕਤ ਨਾਲ ਸੰਬੰਧਿਤ ਹੈ। ਡੰਡੀ। ਉਸਨੇ ਆਪਣੇ ਗੀਤਾਂ ਰਾਹੀਂ ਸਿੱਖ ਨੌਜਵਾਨਾਂ ਨੂੰ ਕੇਸ ਕਟਵਾਉਣੇ ਬੰਦ ਕਰਨ ਤੇ ਸਿਰਾਂ 'ਤੇ ਦਸਤਾਰਾਂ ਸਜਾਉਣ ਦੀ ਅਜਿਹੀ ਅਪੀਲ ਕੀਤੀ ਸੀ ਕਿ ਸੈਂਕੜੇ ਹੀ ਨਹੀਂ ਸਗੋਂ ਹਜ਼ਾਰਾਂ ਬੱਚੇ ਤੇ ਨੌਜਵਾਨ ਕੇਸ ਕਟਵਾਉਣੇ ਬੰਦ ਕਰਕੇ ਸਿਰਾਂ 'ਤੇ ਦਸਤਾਰਾਂ ਸਜਾਉਣ ਲੱਗ ਪਏ ਸਨ। ਡੰਡੀ। ਦਸਤਾਰਾਂ ਸਜਾਉਣ ਦਾ ਕੰਮ ਉਹਨਾਂ ਸਿੱਖ ਪੰਥ ਦੀਆਂ ਪ੍ਰਮੁੱਖ ਧਰਮ ਪ੍ਰਚਾਰ ਜਥੇਬੰਦੀਆਂ ਦੇ ਕਹਿਣ 'ਤੇ ਵੀ ਨਹੀਂ ਕੀਤਾ ਸੀ। ਡੰਡੀ। ਉਸਨੇ ਖੁਦ ਵੀ ਆਖਰੀ ਸਾਹ ਤੱਕ ਆਪਣੀ ਸਿਰ 'ਤੇ ਦਸਤਾਰ ਸਜਾਈ ਤੇ ਉਸਦੇ ਅੰਤਿਮ ਸੰਸਕਾਰ ਮੌਕੇ ਢੁੱਕੇ ਉਸਦੇ ਹਜ਼ਾਰਾਂ ਪ੍ਰਸ਼ੰਸਕ ਸਿਰਾਂ 'ਤੇ ਦਸਤਾਰਾਂ ਸਜਾ ਕੇ ਆਏ ਸਨ। ਡੰਡੀ। ਉਹ ਬੋਲਣ ਲੱਗਿਆਂ ਬਲ-ਫਰੇਬ ਨਹੀਂ ਜਾਣਦਾ ਸੀ ਤੇ ਸੁਤੇ ਸਿੱਧ ਜੋ ਵੀ ਬੋਲਦਾ ਸੀ, ਸਰੋਤਿਆਂ ਦੇ ਧੁਰ ਅੰਦਰ ਤੱਕ ਉਤਰ ਜਾਂਦਾ ਸੀ। ਡੰਡੀ। ਉਸਨੂੰ ਆਪਣੀ ਪ੍ਰਸਿੱਧੀ ਦੇ ਥੋੜ੍ਹ ਚਿਰੇ ਹੋਣ ਬਾਰੇ ਪੂਰਾ-ਪੂਰਾ ਅਹਿਸਾਸ ਸੀ। ਇਸੇ ਲਈ ਉਸਨੇ ਆਪਣੀ ਵੀਡੀਓ ਮੁਲਾਕਾਤ ਵਿੱਚ ਕਿਹਾ ਸੀ, "ਵੇਖੋ ਜੀ, ਮੈਂ ਵੀ ਇੱਕ ਦਿਨ ਕਿਸੇ ਨੂੰ ਰਿਪਲੇਸ ਕੀਤਾ ਸੀ ਤੇ ਕੱਲ੍ਹ ਨੂੰ ਕੋਈ ਹੋਰ ਆ ਕੇ ਮੈਨੂੰ ਵੀ ਰਿਪਲੇਸ ਕਰੇਗਾ।" ਡੰਡੀ। ਇਸਦਾ ਭਾਵ ਹੈ ਕਿ ਉਹ ਜਾਣਦਾ ਸੀ ਕਿ ਸਫਲਤਾ ਤੇ ਸੰਸਾਰਕ ਪ੍ਰਸਿੱਧੀ ਚਿਰ ਸਥਾਈ ਨਹੀਂ ਹੁੰਦੇ ਹਨ। ਡੰਡੀ। ਉਸਨੇ ਕਿਹਾ ਸੀ, "ਮੈਨੂੰ ਪਤਾ ਹੈ ਕਿ ਇੱਕ ਟਾਈਮ ਪੀਰੀਅਡ ਹੁੰਦਾ ਹੈ। ਡੰਡੀ। ਸਭ ਦਾ। ਹੁਣ ਜੇ ਮੈਂ ਇਹ ਆਖਾਂ ਕਿ ਮੈਂ ਸਾਰੀ ਜ਼ਿੰਦਗੀ ਚੱਲੂੰਗਾ ਤਾਂ ਇਹ ਹੋ ਨਹੀਂ ਸਕਦਾ। ਮੇਰਾ ਵੀ ਪਤਾ ਨਹੀਂ ਦੋ ਮਹੀਨੇ ਐ, ਛੇ ਮਹੀਨੇ, ਸਾਲ ਜਾਂ ਦੋ ਸਾਲ ਐ।" ਡੰਡੀ। ਸੋ ਉਸਦੀ ਸੋਚ ਬਿਲਕੁਲ ਸਪੱਸ਼ਟ ਸੀ ਕਿ ਨਾ ਕੋਈ ਸਦਾ ਸੀ ਟੀਸੀ 'ਤੇ ਟਿਕਿਆ ਹੈ ਤੇ ਨਾ ਹੀ ਟਿਕੇਗਾ। ਡੰਡੀ। ਸਮਾਂ ਬਦਲਣ 'ਤੇ ਕੋਈ ਨਵਾਂ ਆ ਕੇ ਕਿਸੇ ਪੁਰਾਣੇ ਦੀ ਥਾਂ ਜ਼ਰੂਰ ਲੈਂਦਾ ਹੈ। ਡੰਡੀ। ਇਹੋ ਕੁਦਰਤ ਦਾ ਨਿਯਮ ਹੈ, ਜਿਸ ਬਾਰੇ ਸਿੱਧੂ ਮੂਸੇਵਾਲਾ ਭਲੀ-ਭਾਂਤ ਜਾਣੂ ਸੀ। ਡੰਡੀ। ਉਹ ਜ਼ਮੀਨ ਨਾਲ ਜੁੜਿਆ ਬੰਦਾ ਸੀ। ਡੰਡੀ। ਪੈਸੇ ਤੇ ਚੜ੍ਹਤ ਦੇ ਨਸ਼ੇ ਵਿੱਚ ਕਦੇ ਵੀ ਕਿਰਤ ਨੂੰ ਨਹੀਂ ਭੁੱਲਦਾ ਸੀ। ਡੰਡੀ। ਉਸਦੇ ਖੁਦ ਟਰੈਕਟਰ ਚਲਾਉਂਦੇ ਹੋਏ, ਕਹੀ ਨਾਲ ਮਿੱਟੀ ਜਾਂ ਰੇਤ ਪੱਧਰੀ ਕਰਦੇ ਹੋਏ ਦੇ ਕਈ ਸਾਰੇ ਵੀਡੀਓ ਉਪਲਬਧ ਹਨ। ਡੰਡੀ। ਉਸਦੀ ਪਛਾਣ ਕੌਮਾਂਤਰੀ ਪੱਧਰ 'ਤੇ ਭਾਵੇਂ ਬਣ ਚੁੱਕੀ ਸੀ, ਪਰ ਫਿਰ ਵੀ ਆਪਣੀ ਮਿੱਟੀ ਦਾ ਮੋਹ ਉਸਨੂੰ ਮੁੜ ਪਿੰਡ ਮੂਸੇ ਵੱਲ ਖਿੱਚ ਲਿਆਉਂਦਾ ਸੀ। ਡੰਡੀ। ਉਸਨੇ ਚੰਡੀਗੜ੍ਹ ਜਾਂ ਕਿਸੇ ਹੋਰ ਮੈਟਰੋ ਸਿਟੀ ਵਿੱਚ ਘਰ ਬਣਾਉਣ ਦੀ ਥਾਂ ਪਿੰਡ ਮੂਸਾ ਵਿਚਲੇ ਆਪਣੇ ਘਰ ਨੂੰ ਹੀ ਸੁਆਰਨ ਤੇ ਸਜਾਉਣ ਲਈ ਮਿਹਨਤ ਕੀਤੀ ਸੀ। ਡੰਡੀ। ਉਹ ਆਪਣੇ ਯਾਰਾਂ-ਦੋਸਤਾਂ 'ਤੇ ਜਾਨ ਵਾਰਦਾ ਸੀ। ਡੰਡੀ। ਉਸਦੇ ਮਾਪੇ ਉਸਦੇ ਸਿਰ 'ਤੇ ਸਿਹਰਾ ਸਜਾਉਣ ਦੀ ਹਸਰਤ ਰੱਖਦੇ ਸਨ, ਪਰ ਪਾਪੀਆਂ ਨੇ ਮਾਪਿਆਂ ਦਾ ਪਹਾੜ ਜਿੱਡਾ ਜਵਾਨ ਪੁੱਤ ਲਹੂ-ਲੁਹਾਨ ਕਰਕੇ ਇਸ ਜਹਾਨ ਤੋਂ ਤੋਰ ਦਿੱਤਾ। ਡੰਡੀ।
ਉਸਦੇ ਬਾਪ ਬਲਕੌਰ ਸਿੰਘ ਨੇ ਬਿਲਕੁਲ ਸਹੀ ਆਖਿਆ ਸੀ ਕਿ ਉਸਦੇ ਕਾਤਲ ਜੇਕਰ ਇੱਕ ਵਾਰ ਉਸਨੂੰ ਮਿਲ ਕੇ ਉਸ ਨਾਲ ਕੁਝ ਪਲ ਬਤੀਤ ਕਰ ਲੈਂਦੇ ਤਾਂ ਸ਼ਾਇਦ ਉਸਨੂੰ ਨਾ ਮਾਰਦੇ, ਕਿਉਂਕਿ ਉਹ ਦਿਲ ਦਾ ਸਾਫ਼ ਅਤੇ ਬੇਹੱਦ ਮਿਲਾਪੜਾ ਸ਼ਖ਼ਸ ਸੀ। ਡੰਡੇ। ਉਹ ਖੁਦ ਵੀ ਇਹੋ ਗੁਣਗੁਣਾਉਂਦਾ ਹੁੰਦਾ ਸੀ, ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇਵਾਲਾ। ਡੰਡੇ। ਸੋਸ਼ਲ ਮੀਡੀਆ 'ਤੇ ਉਪਲਬਧ ਮੁਲਾਕਾਤ ਦੌਰਾਨ ਜਦੋਂ ਐਂਕਰ ਨੇ ਸਿੱਧੂ ਨੂੰ ਜੀਵਨ ਵਿੱਚ ਆਨੰਦ ਹੋਣ ਬਾਰੇ ਸਵਾਲ ਕੀਤਾ ਤਾਂ ਜਵਾਬ ਸੀ, ਆਨੰਦ ਐ, ਥੋੜ੍ਹਾ ਬਹੁਤਾ ਰੌਲਾ ਗੌਲਾ ਤਾਂ ਚੱਲਦਾ ਈ ਰਹਿੰਦੈ, ਕਦੇ ਥੱਬੇ ਵਿੱਚ, ਕਦੇ ਮੁੱਠੀ ਵਿੱਚ। ਡੰਡੇ। ਆਨੰਦ ਤਾਂ ਆਨੰਦ ਈ ਐ, ਵਾਹਿਗੁਰੂ ਦੀ ਕਿਰਪਾ ਐ, ਸਭ ਤੋਂ ਵੱਡੀ ਗੱਲ ਕਿ ਮੇਰੇ ਮਾਂ-ਬਾਪ ਮੇਰੇ ਨਾਲ ਨੇ, ਆਪਣਾ ਸਰੀਰ ਸਾਬਤ ਐ, ਕੋਈ ਬਿਮਾਰੀ ਸ਼ਿਮਾਰੀ ਨਹੀਂ। ਡੰਡੇ। ਸਿੱਧੂ ਦਾ ਇਹ ਜਵਾਬ ਸਾਬਤ ਕਰਦਾ ਕਿ ਉਹ ਰੁਪਏ ਪੈਸੇ ਜਾਂ ਜ਼ਮੀਨ ਜਾਇਦਾਦ ਦੀ ਬਹੁਤਾਤ ਨੂੰ ਆਨੰਦ ਦਾ ਸਰੋਤ ਨਹੀਂ ਮੰਨਦਾ ਸੀ। ਡੰਡੇ। ਉਸਦੇ ਲਈ ਮਾਪਿਆਂ ਦਾ ਸਾਥ, ਤੰਦਰੁਸਤੀ ਤੇ ਸਾਬਤ ਸੂਰਤ ਰਹਿ ਕੇ ਕੁਦਰਤ ਦੇ ਨੇੜੇ ਹੋਣਾ ਹੀ ਆਨੰਦ ਦਾ ਸਰੋਤ ਸੀ। ਡੰਡੇ। ਉਸਨੇ ਹੋਰ ਮੁਲਾਕਾਤ ਦੌਰਾਨ ਇਹ ਵੀ ਕਿਹਾ ਸੀ, ਕੈਨੇਡਾ ਤੋਂ ਇੱਥੇ ਆਉਣ ਦਾ ਮੁੱਖ ਕਾਰਨ ਵੀ ਇਹੋ ਸੀ, ਪੀ ਆਰ ਤਾਂ ਮੈਂ ਹੁਣ ਵੀ ਹੋ ਜਾਂਦਾ, ਜਦੋਂ ਆਪਾਂ ਕਮਾ ਰਹੇ ਹਾਂ ਸਭ ਕੁਝ। ਪਚਵੰਜਾ ਪਚਵੰਜਾ ਸਾਲ ਦੇ ਮੇਰੇ ਘਰ ਦੇ ਮਾਪੇ ਹੋ ਚੁੱਕੇ ਨੇ। ਡੰਡੇ। ਜ਼ਿੰਦਗੀ ਦਾ ਪਤਾ ਨਹੀਂ ਕਦੋਂ ਕੋਈ ਤੁਰ ਜਾਵੇ। ਡੰਡੇ। ਜੇ ਆਪਾਂ ਉਹਨਾਂ ਦੇ ਗੁੱਡ ਟਾਈਮ ਵਿੱਚ ਉਹਨਾਂ ਦੇ ਨਾਲ ਨਾ ਹੋਏ ਤਾਂ ਫਿਰ ਕਮਾਈ ਨੂੰ ਅੱਗ ਲਾਉਣੀ ਐ। ਡੰਡੇ। ਸਿੱਧੂ ਦੀ ਆਖੀ ਇਹ ਸੱਚਮੁੱਚ ਹੀ ਬਹੁਤ ਉੱਚੀ ਗੱਲ ਸੀ। ਡੰਡੇ।